ਦੇਖੋ ਜੀ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਦੇ ਤਹਿਤ ਅੱਜ ਅਸੀਂ, ਮੈਂ, ਵਿਜੇਂਦਰ ਸਿੰਗਲਾ ਜੀ, ਦਲਵੀ ਸਾਹਿਬ, ਅੱਜ ਇਸ ਤੋਂ ਪਹਿਲਾਂ ਅਸੀਂ ਬਲਾਚੌਰ ਤੇ ਹੁਣ Garhshankar, ਯਾਨੀ ਕਿ ਇਹ ਬਲਾਕ ਵਾਈਜ਼ ਮੀਟਿੰਗਸ ਕਰ ਰਹੇ ਹਾਂ। ਇਹਦੇ ਵਿੱਚ ਬਲਾਕ ਦੀਆਂ ਕਮੇਟੀਆਂ ਦੀ ਸ਼ਮੂਲੀਅਤ ਹੁੰਦੀ ਹੈ, ਨਾਲ ਹੀ ਨਾਲ ਸਾਡੇ ਮੰਡਲ ਪ੍ਰਧਾਨਾਂ ਨੂੰ ਚੈੱਕ ਕੀਤਾ ਜਾਂਦਾ ਹੈ, ਮੰਡਲ ਦੀਆਂ ਕਮੇਟੀਆਂ, ਔਰ ਫਿਰ ਬੂਥ ਕਮੇਟੀਆਂ ਤੱਕ ਬਣਾਉਣ ਦੀ ਇਹਦੇ ਵਿੱਚ ਤਜਵੀਜ਼ ਹੈਗੀ ਆ। ਸਾਡੇ ਪ੍ਰਭਾਰੀ ਬਘੇਲ ਸਾਹਿਬ ਨੇ ਔਰ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਖਰਗੇ ਸਾਹਿਬ, ਰਾਹੁਲ ਗਾਂਧੀ ਜੀ ਨੇ ਕਿਹਾ ਕਿ ਆਉਣ ਵਾਲੇ ਸਮੇਂ 'ਚ ਹਰ ਬੂਥ ਤੇ ਤੁਹਾਡੀ ਮੁਕੰਮਲ ਕਮੇਟੀ ਹੋਣੀ ਚਾਹੀਦੀ ਹੈ। ਕਈ ਵਾਰੀ ਫਰਜ਼ੀ ਕਮੇਟੀ ਹੁੰਦੀ ਹੈ, ਇਸ ਕਰਕੇ ਹਰ 3 ਮਹੀਨਿਆਂ ਬਾਅਦ ਕਮੇਟੀ ਰਿਵਿਊ ਵੀ ਕਰੇਗੀ ਕਿ Garhshankar ਦੇ ਵਿੱਚ ਵਾਸਤਵ ਦੇ ਵਿੱਚ ਨਿਚਲੇ ਸਤਰ ਤੇ ਆਰਗੇਨਾਈਜੇਸ਼ਨ ਦਾ ਕੰਮ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਅੱਜ ਬਹੁਤ ਸੋਹਣੀ ਚੰਗਾ ਹੁੰਗਾਰਾ ਮਿਲਿਆ, ਚੰਗੀ ਮੀਟਿੰਗ ਸੀ। ਬਹੁਤ ਸਾਰੀਆਂ ਜਿਹੜੀਆਂ ਛੋਟੀਆਂ-ਮੋਟੀਆਂ ਕਮੀਆਂ ਸਨ, ਉਹਦੇ ਤੋਂ ਵੀ ਸਾਡੇ ਬਲਾਕ ਦੇ ਪ੍ਰਧਾਨਾਂ ਨੂੰ ਜਾਣੂ ਕਰਾਇਆ ਗਿਆ ਔਰ ਲਾਲੀ ਜੀ ਨੂੰ ਜਾਣੂ ਕਰਾਇਆ ਗਿਆ, ਤਾਂ ਜੋ ਜਦੋਂ 3 ਮਹੀਨਿਆਂ ਬਾਅਦ ਰਿਵਿਊ ਹੋਏਗਾ, ਉਹਦੇ ਵਿੱਚ ਕਿਸੇ ਪ੍ਰਕਾਰ ਦੀ ਕਮੀ ਨਾ ਮਿਲੇ। ਇਹ ਤਾਂ ਵੀ ਕੀਤਾ ਜਾ ਰਿਹਾ ਕਿ ਅੱਜ ਕੱਲ੍ਹ ਜਿਸ ਪ੍ਰਕਾਰ ਦੀਆਂ ਬੀਜੇਪੀ ਦੀਆਂ ਨੀਤੀਆਂ, ਅਕਸਰ ਹੀ 39 ਲੱਖ ਵੋਟਾਂ ਕੱਟ ਦਿੱਤੀਆਂ ਗਈਆਂ 5 ਮਹੀਨਿਆਂ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ, ਜਿਹਦੇ ਨਾਲ ਵੱਡਾ ਫੇਰ ਬਦਲ ਆਇਆ। ਕੋਈ ਐਸੀ ਚੀਜ਼ ਨਹੀਂ ਹੈ ਜਿਹਦੇ ਤੇ ਆਮ ਆਦਮੀ ਪਾਰਟੀ ਨੇ ਕੁਝ ਕੰਮ ਕੀਤਾ ਹੋਵੇ। ਨਸ਼ਾ ਦਾ ਵਪਾਰ 10 ਗੁਣੇ ਵੱਧ ਗਿਆ, ਬੇਰੋਜ਼ਗਾਰੀ ਚਰਮ ਸੀਮਾ ਤੇ ਹੋ ਗਈ ਹੈ, ਗੈਂਗਸਟਰ ਜਿਹੜੇ ਹੈ ਉਹਨਾਂ ਦੇ ਹਾਲਾਤ ਇਹ ਹੈ ਕਿ ਕੋਈ ਬੰਦਾ ਅੱਜ ਘਰੋਂ ਨਿਕਲਣ ਲੱਗਿਆ ਸੋਚਦਾ ਵੀ ਮੇਰੇ ਨਾਲ ਰਸਤੇ ਵਿੱਚ ਕੀ ਵਾਪਰ ਜਾਏਗਾ, ਕਿਸੇ ਨੂੰ ਲੱਗਦਾ ਮੇਰੀ ਚੇਨ ਨਾ ਉਤਰ ਜਾਏ ਜਿਹੜਾ ਬੰਦਾ ਸੈਰ ਕਰਨ ਜਾ ਰਿਹਾ। ਫਿਰੌਤੀਆਂ ਦੇ ਲੋਕਾਂ ਨੂੰ ਫੋਨ ਆ ਰਹੇ ਨੇ ਔਰ ਲੋਕ ਫਿਰੌਤੀਆਂ ਦੇ ਰਹੇ ਨੇ ਵਿਚਾਰੇ ਡਰ ਦੇ ਮਾਰੇ। ਹੈਂਡ ਗ੍ਰਨੇਡ ਸਿੱਟੇ ਜਾ ਰਹੇ ਨੇ ਮੰਦਰਾਂ ਤੇ, ਪੁਲਿਸ ਦੀਆਂ ਚੌਕੀਆਂ ਤੇ, ਗੁਰਦੁਆਰਿਆਂ 'ਚ। ਸੋ ਇਸ ਤਰ੍ਹਾਂ ਦਾ ਘਟਨਾਕ੍ਰਮ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ। ਕਰਜ਼ਾ ਜਿਹੜਾ ਹੈ, ਪੰਜਾਬ ਦੀ ਜਿਹੜੀ ਇਕਨੋਮੀ ਹੈ ਉਹਦੇ ਹਾਲਾਤ ਬਹੁਤ ਗੰਭੀਰ ਹੈ। ਕਰਜ਼ਾ 95,000 ਕਰੋੜ ਚੜ੍ਹਾ ਦਿੱਤਾ ਗਿਆ। ਇੰਡਸਟਰੀ ਪੰਜਾਬ ਦੀ ਬਾਹਰ ਭੱਜ ਰਹੀ ਹੈ, ਪੰਜਾਬ 'ਚ ਇੱਕ ਨਵੀਂ ਇੰਡਸਟਰੀ ਲੱਗਣ ਲਈ ਤਿਆਰ ਨਹੀਂ। ਕੋਈ ਨਵੀਂ ਚੀਜ਼ ਭਗਵੰਤ ਸਿੰਘ ਮਾਨ ਨੇ ਅੱਜ 3 ਸਾਲਾਂ 'ਚ ਬਣਾਈ ਨਹੀਂ। ਬੱਸ ਅੱਡੇ ਤੋਂ ਲੈ ਕੇ ਤੁਸੀਂ ਮੈਨੂੰ ਦੱਸ ਦਿਓ, ਆ ਜਿਹੜਾ ਕਹਿੰਦੇ ਆ ਆਮ ਆਦਮੀ ਪਾਰਟੀ ਦਾ ਕਲੀਨਿਕ ਵੀ ਨਵਾਂ ਨਹੀਂ ਬਣਾਇਆ, ਉਹ ਵੀ ਪੁਰਾਣੀ ਬਿਲਡਿੰਗ ਨੂੰ ਰੰਗ ਕੂਚੀ ਮਾਰ ਕੇ। ਕੋਈ ਐਸੀ ਨਵੀਂ ਚੀਜ਼ ਦਿਖਾ ਦਿਓ ਜਿਹੜੀ ਨੀਹਾਂ ਕੱਢ ਕੇ ਦੁਬਾਰੇ ਬਣਾਈ ਹੋਵੇ। ਕਿਸਾਨਾਂ ਦੇ ਨਾਲ ਜੋ ਹਾਲਾਤ ਬਣੇ ਹੈ ਉਹ ਤੁਸੀਂ ਜਾਣਦੇ ਹੋ। ਪੰਜਾਬ ਦਾ ਕਿਸਾਨਾਂ ਨੂੰ ਫੜੋ ਫੜਾਈ ਦਾ ਸਿਲਸਿਲਾ, ਮੈਂ ਨਹੀਂ ਕਹਿੰਦਾ ਕਿ ਸਾਰੇ ਵਾਅਦੇ ਤੁਸੀਂ ਪੂਰੇ ਕਰ ਸਕਦੇ ਹੋ, ਲੇਕਿਨ ਕਮ ਸੇ ਕਮ ਉਹਨਾਂ ਨਾਲ ਗੱਲਬਾਤ ਤਾਂ ਕਰ ਸਕਦੇ ਹੋ। ਨੌਕਰੀਆਂ, ਅੱਜ ਸਾਰੇ ਕਰਮਚਾਰੀ ਸੜਕਾਂ ਤੇ ਹੈ। ਓਲਡ ਪੈਨਸ਼ਨ ਜਿਹੜੀ ਸਕੀਮ ਬਹਾਲੀ ਦੀ ਗੱਲ ਕੀਤੀ ਸੀ, ਅੱਜ ਸਾਰੇ ਦੀ ਸਾਰਾ ਉਹ ਕੰਮ ਫੇਲ ਪਿਆ ਹੈ। ਤੁਸੀਂ ਨੋਟੀਫਿਕੇਸ਼ਨ ਕਰਤਾ, ਬੇਵਕੂਫ ਲੋਕਾਂ ਨੂੰ ਬਣਾ ਰਹੇ ਹੋ। ਕਚਹਿਰੀਆਂ ਦੇ ਵਿੱਚ ਚਰਮ ਸੀਮਾ ਤੇ ਕਰਪਸ਼ਨ ਹੈ। ਤੁਸੀਂ ਕਦੇ ਡੀਸੀ ਨੂੰ ਬਦਲ ਦਿੰਦੇ ਹੋ, ਕਦੇ ਆਪਣਾ ਮੰਤਰੀ ਫੜ ਲੈਂਦੇ ਹੋ, ਲੇਕਿਨ ਉਸ ਤੋਂ ਬਾਅਦ ਉਹਦਾ ਕੁਝ ਨਹੀਂ ਹੁੰਦਾ। ਅੱਜ ਹੁਣ ਨਸ਼ਿਆਂ ਦੀ ਯਾਦ 3 ਸਾਲਾਂ ਬਾਅਦ ਆਈ ਹੈ। ਅੱਜ ਤੋਂ 1.5 ਸਾਲ ਪਹਿਲਾਂ ਇੱਕ ਅਰਦਾਸ ਕਰਾਈ ਸੀ ਹਰਮੰਦਰ ਸਾਹਿਬ ਮੁੱਖ ਮੰਤਰੀ ਪੰਜਾਬ ਨੇ, ਲੇਕਿਨ ਅਚਨਚੇਤ 3 ਸਾਲਾਂ ਬਾਅਦ ਪੁਲਿਸ ਨੂੰ ਲਾਤਾ ਵੀ ਗਲੀਓ ਗਲੀ ਹੋ ਜਾਓ। ਲੇਕਿਨ ਇਹ ਛੋਟੇ ਮਕਾਨ ਕਿਸੇ ਦੇ ਢਾਉਣ ਦੇ ਨਾਲ ਸਾਨੂੰ ਇਤਰਾਜ਼ ਕੋਈ ਨਹੀਂ ਅਗਰ ਕਿਸੇ ਨਸ਼ੇੜੀ ਦਾ ਤੁਸੀਂ ਘਰ ਢਾਉਣੇ ਹੋ, ਲੇਕਿਨ ਇਹਦੇ ਨਾਲ ਨਸ਼ਾ ਨਹੀਂ ਬੰਦ ਹੋਏਗਾ। ਵੱਡੇ ਮਗਰਮੱਛ ਜਿੱਥੋਂ ਨਸ਼ਾ ਚੱਲਦਾ ਹੈ, ਉਹਨਾਂ ਤੇ ਤਾਂ ਮੈਨੂੰ ਲੱਗਦਾ ਕਿਸੇ ਪ੍ਰਕਾਰ ਦੀ ਕਾਰਵਾਈ ਨਹੀਂ ਹੋ। ਪੁਲਿਸ ਦੇ ਉਹਨਾਂ ਆਲਾ ਅਫਸਰਾਂ ਤੇ ਜਿਨ੍ਹਾਂ ਨੂੰ ਹਾਈ ਕੋਰਟ ਨੇ ਸੰਮਣ ਕੀਤਾ ਹੋਇਆ ਹੈ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੈ। ਜਿਨ੍ਹਾਂ ਨੂੰ ਅੱਜ ਪਤਾ ਲੱਗਿਆ Garhshankar 'ਚ ਕਿ 25 ਤੋਂ 30 ਲੋਕਾਂ ਦੀ ਮੌਤ ਕੇਵਲ ਟਿੱਪਰਾਂ ਦੇ ਥੱਲੇ ਆ ਕੇ ਲੋਕ ਮਰ ਗਏ ਨੇ। ਜਿਹੜਾ ਰੈਵਨਿਊ ਪੈਸਾ ਸਾਡੀ ਸਰਕਾਰ ਵੇਲੇ ਆਉਂਦਾ ਸੀ, ਅੱਜ ਉਹਦੇ ਤੋਂ ਵੀ ਘੱਟ ਹੈ। ਤੁਸੀਂ ਕਹਿੰਦੇ ਸੀ ਯੂੰ ਹੀ 20,000 ਕਰੋੜ ਰੁਪਏ ਤੋਂ ਮਾਈਨਿੰਗ ਸੇ ਆ ਜਾਏਗਾ। ਜਿਹੜੇ ਤੁਸੀਂ ਵਾਅਦੇ ਕੀਤੇ ਸਨ 2500 ਰੁਪਇਆ ਪੈਨਸ਼ਨ, 1100 ਰੁਪਇਆ ਅਸੀਂ ਔਰਤਾਂ ਨੂੰ ਦੇਣ ਦਾ, ਉਹ ਤਮਾਮ ਵਾਅਦੇ ਤੁਹਾਡੇ ਉਵੇਂ ਪਏ ਹੈ। ਐਮਐਸਪੀ 20 ਫਸਲਾਂ ਤੇ ਤੁਸੀਂ ਦੇਣ ਦੀ ਗੱਲ ਕੀ, ਮੂੰਗੀ ਤੇ ਐਮਐਸਪੀ ਦੀ ਗੱਲ ਕਰ ਰਹੇ ਸੀ ਭਗਵੰਤ ਸਿੰਘ ਮਾਨ, ਕਹਿ ਰਹੇ ਸੀ ਗੋਰੇ ਆਇਆ ਕਰਨਗੇ ਬਾਹਰੋਂ, ਨੌਕਰੀ ਦੇਵਾਂਗੇ। ਅੱਜ ਪੰਜਾਬ ਦੇ ਹਾਲਾਤ, ਅੱਜ 3 ਸਾਲ ਹੋ ਗਏ, ਪੰਜਾਬ ਦੇ ਹਾਲਾਤ ਬਹੁਤ ਗੰਭੀਰ, ਬਹੁਤ ਚਿੰਤਾਜਨਕ ਹੈ। ਇੰਡਸਟਰੀ ਭੱਜ ਰਹੀ ਹੈ, ਇੱਕ ਨਵੀਂ ਇੰਡਸਟਰੀ ਪੰਜਾਬ ਦੇ ਵਿੱਚ 3 ਸਾਲਾਂ 'ਚ ਆਈ ਨਹੀਂ। ਇਸ ਵਾਰੀ ਕੋਸ਼ਿਸ਼ ਕਰਾਂਗੇ, ਸਾਨੂੰ ਰਾਹੁਲ ਗਾਂਧੀ ਜੀ ਵੱਲੋਂ, ਸਾਡੇ ਪ੍ਰਭਾਰੀਆਂ ਵੱਲੋਂ, ਇੰਚਾਰਜ ਸਾਹਿਬਾਨਾਂ ਵੱਲੋਂ ਨਵੀਂ ਸਟ੍ਰੈਟਜੀ ਅਪਣਾਈ ਜਾਣ ਦੀ ਕਿਹਾ ਹੈ ਕਿ ਅਸੀਂ ਕਮ ਸੇ ਕਮ 6 ਮਹੀਨੇ ਪਹਿਲਾਂ ਜਿਹੜਾ ਕੈਂਡੀਡੇਟ ਹੋਏਗਾ ਉਹਨੂੰ ਗ੍ਰੀਨ ਲਾਈਟ ਦੇ ਦਿੱਤੀ ਜਾਊਗੀ ਤੇ ਘੱਟੋ ਘੱਟ 2 ਮਹੀਨੇ ਪਹਿਲਾਂ ਟਿਕਟ ਉਹਦੀ ਅਨਾਉਂਸ ਕਰ ਦਿੱਤੀ ਜਾਏਗੀ ਕਿ ਕਿਹੜਾ ਵਿਅਕਤੀ ਸਾਡਾ ਚੁਣਾਵ ਲੜੇਗਾ। ਇਸ ਤਰ੍ਹਾਂ ਜਿਹੜਾ ਕੰਮ ਕਰੇਗਾ, ਜਿਹੜਾ ਇਲਾਕੇ ਦਾ ਸੇਵਾਦਾਰ ਹੋਏਗਾ, ਜਿਹੜੇ ਇਲਾਕੇ ਦੇ ਵਿੱਚ ਡਿਮਾਂਡ ਹੋਊਗੀ, ਮੰਗ ਹੋਊਗੀ, ਜਿਹੜਾ ਨਿਰੰਤਰ ਉਹਨਾਂ ਦੇ ਨਾਲ ਇਨ ਟੱਚ ਹੋਏਗਾ, ਮੈਨੂੰ ਲੱਗਦਾ ਪਾਰਟੀ, ਕਿਉਂਕਿ ਇਹ ਮੈਂਡੇਟ ਮੇਰੇ ਕੋਲੇ ਨਹੀਂ ਹੈ, ਇਹ ਮੈਂਡੇਟ ਹਾਈ ਕਮਾਂਡ ਕੋਲੇ ਹੈ, ਲੇਕਿਨ ਮੈਨੂੰ ਲੱਗਦਾ ਪਾਰਟੀ ਇਸ ਤਰ੍ਹਾਂ ਦਾ ਫੈਸਲਾ ਲਏਗੀ ਜਿਹੜਾ ਜ਼ਮੀਨ ਨਾਲ ਜੁੜਿਆ ਹੋਏਗਾ ਵਿਅਕਤੀ, ਉਸ ਨੂੰ ਟਿਕਟ ਮਿਲੇਗੀ।
ਕਾਂਗਰਸ ਪਾਰਟੀ ਨੂੰ ਆਉਣ ਵਾਲੇ ਸਮੇਂ ਵਿੱਚ ਹੋਰ ਬਲ ਮਿਲ ਸਕੇ, ਬੂਥ ਪੱਧਰ ਤੇ ਕਾਂਗਰਸ ਪਾਰਟੀ ਮਜ਼ਬੂਤ ਹੋ ਸਕੇ, ਸੰਗਠਨ ਮਜ਼ਬੂਤ ਹੋ ਸਕੇ, ਸੂਬਾ ਸਰਕਾਰ ਦੀਆਂ ਜੋ ਨਾਕਾਮੀਆਂ ਹੈ, ਜੋ ਵਾਅਦੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ 3 ਸਾਲ ਪਹਿਲਾਂ ਕੀਤੇ ਸੀ, ਉਹ ਜੋ ਪੂਰੇ ਨਹੀਂ ਹੋਏ, ਉਸ ਗੱਲ ਦਾ ਘਰ ਘਰ ਪ੍ਰਚਾਰ ਹੋ ਸਕੇ, ਇੱਕ ਸਹੀ ਫੈਸਲਾ ਆਮ ਜਨਤਾ ਵੱਲੋਂ ਆਉਣ ਵਾਲੀ 2027 ਦੀ ਚੋਣ ਦੇ ਵਿੱਚ ਹੋ ਸਕੇ ਔਰ ਕਾਂਗਰਸ ਪਾਰਟੀ ਦੁਬਾਰਾ ਇਸ ਸੂਬੇ ਨੂੰ ਸਥਿਰਤਾ ਦੇ ਰੂਪ ਦੇ ਵਿੱਚ ਵਿਕਾਸ ਦੀਆਂ ਲੀਹਾਂ ਤੇ ਚਲਾ ਸਕੇ, ਬੱਚਿਆਂ ਦਾ ਚੰਗਾ ਭਵਿੱਖ ਕਰ ਸਕੇ। ਉਸ ਗੱਲ ਨੂੰ ਮੁੱਖ ਰੱਖਦੇ ਹੋਏ ਇਹ ਜਿਹੜੇ ਪ੍ਰੋਗਰਾਮ ਹੈ ਚਾਲੂ ਕੀਤੇ ਗਏ ਹੈ ਔਰ ਉਸੇ ਲੜੀ ਦੇ ਤਹਿਤ ਮੈਂ ਅੱਜ ਸੂਬਾ ਪ੍ਰਧਾਨ ਸਾਹਿਬ ਨਾਲ ਅੱਜ ਇਸ ਪ੍ਰੋਗਰਾਮ ਵਿੱਚ ਹਾਜ਼ਰ ਹੋਇਆ ਸੀ। ਔਰ ਮੇਰਾ ਤੁਹਾਨੂੰ ਪਤਾ ਇਸ ਇਲਾਕੇ ਨਾਲ ਇੱਕ ਬਹੁਤ ਨੇੜਲਾ ਪ੍ਰੇਮ ਹੈ ਔਰ ਪਿਛਲੀਆਂ ਚੋਣਾਂ ਵਿੱਚ ਥੋੜ੍ਹੀ ਜਿਹੀ ਕਸਰ ਰਹਿ ਗਈ ਸੀ, ਪਰ ਲੇਕਿਨ ਬੜਾ ਇਲਾਕੇ ਨੇ ਪਿਆਰ ਦਿੱਤਾ। ਆਉਣ ਵਾਲੇ ਸਮੇਂ ਵਿੱਚ ਗੁਰੂ ਮਹਾਰਾਜ ਕਿਰਪਾ ਕਰਨਗੇ, ਫਿਰ ਇਸ ਇਲਾਕੇ ਨੂੰ ਅੱਗੇ ਲੈ ਕੇ ਜਾਣ ਦੀ ਹੋਰ ਮਜ਼ਬੂਤੀ ਨਾਲ ਗੱਲ ਕਰਾਂਗੇ।
जिस प्रकार से पंजाब प्रदेश कांग्रेस कमेटी की ओर से हमारे पूरे डिस्ट्रिक्ट लेवल पर, ब्लॉक लेवल पर, मंडल लेवल पर हमारा संगठन किस प्रकार से मजबूत हो, इसको लेकर हम जो प्रयास कर रहे हैं, उसी के मुताबिक आज हम यहाँ पर गढ़शंकर आए थे। गढ़शंकर में हमने जिस प्रकार से हमारे मंडल कमेटी, बूथ कमेटी और ब्लॉक कमेटी को जोड़कर "जुड़ेगा ब्लॉक, जीतेगी कांग्रेस" का नारा देकर जो प्रदेश के प्रधान निकल पड़े हैं, मुझे लगता है कि आने वाले समय में इसी प्रकार का संगठन को मजबूती देकर हम लोग 2027 में हमारा जो गोल है, पंजाब की जनता जो चाहती है, जो पंजाबियत को बचाने के लिए पंजाब की आम जनता कांग्रेस पार्टी को सत्ता में देखना चाहती है, वो हम लोग प्रयास कर रहे हैं।